ਆਪਣੇ ਆਪ ਦੀ ਤੁਲਨਾ ਸ਼ੋਲੇ ਫਿਲਮ ਦੇ ਗੱਬਰ ਦੇ ਨਾਲ ਕੀਤੀ ਗਈ Bikram Majithia ਵੱਲੋਂ ਅਤੇ Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੱਲੋਂ ਕਿ ਗੱਬਰ ਹੈ ਬਿਕਰਮ ਸਿੰਘ ਮਜੀਠੀਆ, ਜਿਸ ਤਰ੍ਹਾਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਸੀ। ਹਾਲਾਂਕਿ ਉਹ ਧੀਆਂ ਭੈਣਾਂ ਦੀ ਇੱਜ਼ਤ ਲੁੱਟਦਾ ਸੀ, ਡਾਕੇ ਮਾਰਦਾ ਸੀ, ਨਸ਼ਾ ਤਸਕਰੀ ਕਰਦਾ ਸੀ, ਲੇਕਿਨ ਜਿਹੜਾ ਜਾਲ ਵਿਛਾ ਦਿੱਤਾ ਹੈ, ਜਿਹੜੇ ਪੱਕੇ ਹੱਥ ਪਾ ਲਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਹੱਥਾਂ ਦੇ ਵਿੱਚੋਂ ਛੁੱਟਣਾ ਮੁਸ਼ਕਲ ਹੋ ਗਿਆ ਹੈ Bikram Majithia ਤੇ, ਕਿਉਂਕਿ ਇੱਕ ਹੋਰ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਯਾਨੀ ਕਿ ਪਰਚੇ ਤੇ ਪਰਚਾ, ਕਾਰਵਾਈ ਤੇ ਕਾਰਵਾਈ ਹੋ ਰਹੀ ਹੈ Bikram Majithia ਤੇ। Bikram Majithia ਨੇ ਸੋਚਿਆ ਹੋਵੇਗਾ ਕਿ ਚਾਰ ਅਗਸਤ ਨੂੰ ਮੈਨੂੰ ਜ਼ਮਾਨਤ ਮਿਲੇਗੀ ਤੇ ਇਨਸਲਟ ਹੋਵੇਗੀ, ਤੋਹੀਨ ਹੋਵੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਸਿਆਸਤ ਦੇ ਬਾਦਸ਼ਾਹ ਨੇ, ਉਹ ਦਾਅ ਪੇਚ ਜਾਣਦੇ ਨੇ ਕਿ ਇੱਕ ਸਿਆਸਤਦਾਨ ਇੱਕ ਸਿਆਸਤਦਾਨ ਜਦੋਂ ਉਹ ਸੱਤਾ ਦੇ ਵਿੱਚ ਹੁੰਦਾ ਹੈ, ਖਾਸ ਕਰਕੇ ਜਦੋਂ ਉਹਦਾ ਉਹਦੇ ਕੋਲ ਅਹੁਦਾ ਹੋਵੇ ਮੁੱਖ ਮੰਤਰੀ ਦਾ, ਉਹਦੇ ਕੋਲ ਅਹੁਦਾ ਹੋਵੇ ਪੰਜਾਬ ਦੇ ਗ੍ਰਹਿ ਮੰਤਰਾਲੇ ਦਾ ਤੇ ਵਿਜੀਲੈਂਸ ਹੋਵੇ ਉਹਦੇ ਹੱਥ ਵਿੱਚ, ਤੇ ਜਿਹੜੇ ਪਾਸੇ ਵਾਗਾਂ ਮੋੜੀਆਂ ਜਾਂਦੀਆਂ ਨੇ ਉਸ ਪਾਸੇ ਮੋੜ ਲਈਆਂ ਜਾਂਦੀਆਂ ਨੇ। ਵੱਡੇ ਸਬੂਤ ਹੱਥ ਲੱਗੇ ਨੇ ਵਿਜੀਲੈਂਸ ਨੂੰ, ਉਸ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਜਾਵੇਗਾ Bikram Majithia ਨੂੰ, ਕਿਉਂਕਿ Bikram Majithia ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਜਿਹੜੀਆਂ ਫਾਈਲਾਂ ਮੈਂ ਕਾਫੀ ਲੰਮੇ ਸਮੇਂ ਤੋਂ ਦੱਬ ਕੇ ਰੱਖੀਆਂ ਹੋਈਆਂ ਸੀ, ਉਹ ਫਾਈਲਾਂ ਦੀ ਜਾਣਕਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਡਿਪਾਰਟਮੈਂਟ ਦੇ ਹੱਥ ਵਿੱਚ ਕਿਵੇਂ ਆ ਗਈ। ਸਾਰੀਆਂ ਫਾਈਲਾਂ ਖੋਲ੍ਹੀਆਂ ਗਈਆਂ ਨੇ, ਕਰੋੜਾਂ ਰੁਪਏ ਦਾ ਲੈਣ ਦੇਣ, ਵਿੱਤੀ ਲੈਣ ਦੇਣ ਕੀਤਾ ਗਿਆ ਹੈ। ਇੱਕ ਨੰਬਰ 'ਚ ਕੀਤਾ ਹੈ ਕਿ ਦੋ ਨੰਬਰ 'ਚ ਕੀਤਾ ਹੈ? ਹੁਣ ਪੈ ਗਏ ਨੇ ਪਟਾਕੇ Bikram Majithia ਦੇ, ਕਿਉਂਕਿ ਚਾਰ ਅਗਸਤ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਸੀ ਜ਼ਮਾਨਤ ਨੂੰ ਲੈ ਕੇ, ਕਿਉਂਕਿ ਦੋ ਅਗਸਤ ਨੂੰ ਨਿਆਂਇਕ ਹਿਰਾਸਤ ਖਤਮ ਹੋ ਗਈ। ਚੌਦਾਂ ਦਿਨ ਦੀ ਨਿਆਂਇਕ ਹਿਰਾਸਤ Bikram Majithia ਦੀ ਹੋਰ ਵੱਧ ਗਈ ਹੈ। ਲੇਕਿਨ ਜੇਲ੍ਹ ਦੇ ਵਿੱਚ ਬੈਠੇ ਬਿਠਾਏ Bikram Majithia ਨੂੰ ਪਤਾ ਨਹੀਂ ਲੱਗ ਰਿਹਾ ਕਿ ਕਿਹੜੇ ਪਾਸੋਂ ਮੁਸੀਬਤ ਮੈਨੂੰ ਆਣ ਪੈਂਦੀ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਗਲੇ ਦੀ ਹੱਡੀ ਬਣ ਗਏ ਨੇ Bikram Majithia ਦੀ। ਹਾਲਾਂਕਿ ਥਾਪੀਆਂ ਮਾਰੀਆਂ ਗਈਆਂ ਪੱਟਾਂ ਤੇ, ਮੁੱਛਾਂ ਨੂੰ ਤਾਅ ਦਿੱਤੇ ਗਏ ਅਤੇ ਇੱਥੋਂ ਤੱਕ ਵੀ ਚੈਲੰਜ ਕੀਤਾ ਗਿਆ ਕਿ ਭਗਵੰਤ ਮਾਨ ਤੂੰ ਕਿਹੜੇ ਬਾਗ ਦੀ ਮੂਲੀ ਹੈ, ਤੇਰੀਆਂ ਚੀਕਾਂ ਕਢਵਾਵਾਂਗਾ। ਮੁੱਛਾਂ ਨੂੰ ਤਾਅ ਦੇਣੇ, ਐਨਕਾਂ ਲਾਹ ਲੈਣੀਆਂ, ਪਾ ਲੈਣੀਆਂ। ਅੱਜ ਉਹ ਭਿੱਜੀ ਬਿੱਲੀ ਬਣ ਗਏ ਨੇ ਜੇਲ੍ਹ ਦੇ ਵਿੱਚ ਬੈਠੇ ਹੋਏ Bikram Majithia, ਕਿਉਂਕਿ ਇਹ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਵਾਰ-ਵਾਰ ਕਹਿ ਰਹੇ ਨੇ, ਚੀਕਾਂ ਜੇਕਰ ਕਿਸੇ ਨੇ ਸੁਣਨੀਆਂ ਨੇ, ਜੇਕਰ ਕਿਸੇ ਨੂੰ ਪਤਾ ਨਹੀਂ ਕਿ ਚਰੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਤੇ ਉਹ Bikram Majithia ਦੇ ਕੋਲ ਚਲਾ ਜਾਵੇ। Bikram Majithia ਤੁਹਾਨੂੰ ਦੱਸ ਦੇਵੇਗਾ ਕਿ ਚੀਕਾਂ ਕਿਵੇਂ ਪੈਂਦੀਆਂ ਨੇ ਅਤੇ ਆ ਜਿਹੜੀਆਂ ਚੜ੍ਹ ਭੁੰਡੀਆਂ ਕਿਵੇਂ ਉੱਠਦੀਆਂ ਨੇ। ਹੁਣ ਜਿਹੜੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ ਜਾਂ ਫਸ ਗਏ ਨੇ ਜਾਂ ਦੋਸ਼ੀ ਨੇ, ਉਸ ਬਾਰੇ ਵੱਡੇ ਖੁਲਾਸੇ ਹੋਏ ਨੇ। ਹੁਣ ਮਾਮਲਾ ਜੋੜ ਦਿੱਤਾ ਗਿਆ ਹੈ ਰਣਜੀਤ ਸਿੰਘ ਗਿੱਲ ਦੇ ਨਾਲ, ਕਿਉਂਕਿ ਉਹ ਗਿਲਕੋ ਗਿਲਕੋ ਜਿਹੜੀ ਕਲੋਨੀ ਹੈ, ਰੀਅਲ ਸਟੇਟ ਦੇ ਨਾਮ ਤੋਂ ਜਿਹੜੀ ਕੰਪਨੀ ਜਾਣੀ ਜਾਂਦੀ ਹੈ, ਉਸ ਦੇ ਉਹ ਡਿਵੈਲਪਰ ਨੇ। ਕੱਲ੍ਹ ਤੋਂ ਲੈ ਕੇ ਹੁਣ ਤੱਕ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਰਣਜੀਤ ਸਿੰਘ ਗਿੱਲ ਦੇ ਵੱਖ-ਵੱਖ ਟਿਕਾਣਿਆਂ ਤੇ, ਵੱਖ-ਵੱਖ ਦਫ਼ਤਰਾਂ ਤੇ। ਜਿਹੜੇ ਇਲੈਕਟ੍ਰੋਨਿਕ ਗੈਜ਼ਟ ਨੇ, ਚਾਹੇ ਉਹ ਕੰਪਿਊਟਰ ਹੈ, ਚਾਹੇ ਉਹ ਮੋਬਾਈਲ ਹੈ, ਚਾਹੇ ਕੋਈ ਹੋਰ ਆਈਪੈਡ ਵਗੈਰਾ ਹੈਗੇ ਨੇ, ਉਹ ਸਾਰੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜ਼ਬਤ ਕਰ ਲਏ ਨੇ। ਉਹ ਕਹਿੰਦੇ ਨੇ ਕਿ ਸਾਨੂੰ ਸ਼ੱਕ ਹੈ ਕਿ Bikram Majithia ਨੇ ਰਣਜੀਤ ਗਿੱਲ ਦੇ ਖਾਤਿਆਂ ਦੇ ਵਿੱਚ ਵਿੱਤੀ ਵਿੱਤੀ ਪੈਸਾ ਜਿਹੜਾ ਹੈ ਕਰੋੜਾਂ ਦੇ ਰੁਪਏ ਨਾਲ ਲੈਣ ਦੇਣ ਕੀਤਾ ਹੈ। ਉਹ ਪੈਸਾ ਕਿੱਥੋਂ ਆਇਆ, ਰਣਜੀਤ ਗਿੱਲ ਨੂੰ ਕਿਉਂ ਦਿੱਤਾ ਗਿਆ, ਰਣਜੀਤ ਗਿੱਲ ਨੇ ਵਾਪਸ ਕਿਉਂ ਕੀਤਾ, ਉਸ ਬਾਰੇ ਹੁਣ ਰਣਜੀਤ ਗਿੱਲ, ਰਣਜੀਤ ਗਿੱਲ ਦੇ ਅਧਿਕਾਰੀਆਂ ਕੋਲੋਂ ਅਤੇ Bikram Majithia ਤੇ ਰਿਮਾਂਡ ਫਿਰ ਦੁਬਾਰਾ ਵਧੇਗਾ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ ਲੈ ਕੇ ਆਉਂਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਕਿਆ ਹੀ ਜੋ ਕਹਿ ਰਹੇ ਨੇ ਉਸੇ ਤਰ੍ਹਾਂ ਕਰ ਰਹੇ ਨੇ। ਇੱਕ ਕੇਸ ਤੋਂ ਜਾਨ ਛੁੱਟਦੀ ਹੈ Bikram Majithia ਦੀ, ਦੂਸਰੀ ਕੇਸ ਵਿੱਚ ਦੂਸਰੇ ਕੇਸ ਵਿੱਚ ਫਸ ਜਾਂਦੇ ਨੇ। ਇੱਕ ਐਫ ਆਈ ਆਰ ਤੋਂ ਜਾਨ ਛੁਡਾਉਂਦੇ ਨੇ, ਉਹਦਾ ਸਪਸ਼ਟੀਕਰਨ ਦਿੱਤਾ ਜਾਂਦਾ ਵਕੀਲਾਂ ਵੱਲੋਂ। ਹਾਲਾਂਕਿ ਵਕੀਲਾਂ ਵੱਲੋਂ ਇਹ ਆਲਰੇਡੀ ਭਵਿੱਖਬਾਣੀ ਕਰ ਦਿੱਤੀ ਸੀ, ਕਿਆ ਉਹਨਾਂ ਨੇ ਕਿਹਾ ਕਿ ਦੋ ਤਿੰਨ ਪਰਚੇ ਹੋਰ ਹੋਣਗੇ Bikram Majithia ਤੇ, ਤੇ ਪਹਿਲਾ ਪਰਚਾ ਤਾਂ ਹੋ ਗਿਆ ਜਿਹੜਾ ਪੱਚੀ ਜੂਨ ਵਾਲਾ, ਤੇ ਦੂਜੇ ਪਰਚੇ ਦੀ ਤਿਆਰੀ ਰਣਜੀਤ ਸਿੰਘ ਗਿੱਲ ਅਤੇ Bikramjit Singh Majithia ਦੇ ਖਾਤਿਆਂ ਵਿੱਚ ਹੋਈ ਕਰੋੜਾਂ ਰੁਪਏ ਦੇ ਲੈਣ ਦੇਣ ਨੂੰ ਕਰ ਲਈ ਹੈ। ਯਾਨੀ ਕਿ ਦੂਜਾ ਪਰਚਾ ਕੱਟਣ ਦੀ ਤਿਆਰੀ ਦੇ ਵਿੱਚ ਲੱਗੀ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ। ਸੂਤਰ ਦੱਸਦੇ ਨੇ ਕਿ ਜਿਹੜਾ ਵਿੱਤੀ ਲੈਣ ਦੇਣ ਕੀਤਾ ਗਿਆ ਉਹਦੇ ਬਾਰੇ ਹਾਲੇ ਤੱਕ ਰਣਜੀਤ ਸਿੰਘ ਗਿੱਲ ਹੋਣਾਂ ਵੱਲੋਂ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ ਗਿਆ, ਨਾ ਹੀ Bikram Majithia ਦੇ ਵਕੀਲਾਂ ਵੱਲੋਂ ਕੋਈ ਹਾਲੇ ਲਾਈਵ ਹੋ ਕੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਜਾਂ ਪੋਸਟ ਪਾਈ ਗਈ ਕਿ ਜਾਣਬੁੱਝ ਕੇ Bikram Majithia ਨੂੰ ਜਿਹੜਾ ਜਿਹੜਾ ਫਸਾਇਆ ਜਾ ਰਿਹਾ ਹੈ। ਹਾਲਾਂਕਿ ਨਹੀਂ ਤਾਂ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ, ਅਰਸ਼ਦੀਪ ਸਿੰਘ ਕਲੇਰ ਜਾਂ ਦਮਨਪ੍ਰੀਤ ਸੋਬਤੀ ਜੋ Bikram Majithia ਦੇ ਵਕੀਲ ਨੇ, ਉਹ ਖਾਸ ਕਰਕੇ ਲਾਈਵ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਸਦੇ ਨੇ। ਇੰਜ ਲੱਗ ਰਿਹਾ ਹੈ ਕਿ ਜਿਵੇਂ ਸੱਚੇ ਸੱਚ ਸੱਚਮੁੱਚ ਹੀ ਕਰੋੜਾਂ ਰੁਪਏ ਦਾ ਲੈਣ ਦੇਣ ਕੀਤਾ ਗਿਆ ਹੋਵੇ। ਹਾਲਾਂਕਿ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ ਨੇ, ਦਾਅਵੇ ਠੋਕੇ ਜਾ ਰਹੇ ਨੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕਿ ਵਿੱਤੀ ਪੈਸਿਆਂ ਨੂੰ ਲੈ ਕੇ ਕਰੋੜਾਂ ਰੁਪਏ ਦਾ ਲੈਣ ਦੇਣ ਹੋਇਆ ਹੈ ਜਿਹੜੀ ਗਿਲਕੋ ਡਿਵੈਲਪਮੈਂਟ ਟਰਸਟ ਹੈ। ਧੰਨਵਾਦ।